ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਯਾਦਾਂ ਦੇ ਪਰਛਾਵੇਂ, ਜਿਸ ਨੂੰ ਲਿਖਿਆ ਹੈ ਮਨਿੰਦਰ ਕੌਰ ਸਾਹੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇੱਕ ਤਾਂ ਗਰਮੀ ਦੇ ਦਿਨ ਸਨ ਤੇ ਉੱਪਰੋਂ ਬਲਵੀਰੋ ਨੂੰ ਦਰਦ ਨੇ ਤੜਫਾਇਆ ਹੋਇਆ ਸੀ। ਬਲਵੀਰੋ ਦੇ ਮੁੰਡੇ ਨੇ ਆਪਣੇ ਕਮਰੇ ਵਿੱਚ ਉੱਚੀ ਆਵਾਜ਼ ਵਿੱਚ ਗਾਣੇ ਲਗਾਏ ਹੋਏ ਸੀ। ਸਪੀਕਰ ਦੀ ਜ਼ੋਰਦਾਰ ਡੰਮ-ਡੰਮ ਬਲਬੀਰੋ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗ ਰਹੀ ਸੀ। ਬਲਬੀਰੋ ਨੇ ਆਪਣੀ ਨੂੰਹ ਭੋਲੀ ਨੂੰ ਆਵਾਜ਼ ਮਾਰੀ ਕਿ ਜੀਤੋ ਨੂੰ ਆਖ ਦੇਵੇ ਕਿ ਗਾਣੇ ਬੰਦ ਕਰ ਦੇਵੇ, ਮੇਰਾ ਜੀਅ ਬਹੁਤ ਘਬਰਾ ਰਿਹਾ ਹੈ। ਮੰਮੀ, ਮੈਂ ਨਹੀਂ ਆਖਣਾ ਉਸਨੂੰ ਕੁਝ ਵੀ, ਇਹ ਅੱਗਿਓਂ ਮੈਨੂੰ ਮਾਰਨ ਨੂੰ ਪੈਂਦਾ ਹੈ। ਤੁਸੀਂ ਆਪ ਹੀ ਕਹੋ ਜੋ ਕਹਿਣਾ ਹੈ। ਇਹਨੂੰ ਇੰਨਾ ਵੀ ਨਹੀਂ ਕਿ ਮਾਂ ਇਹਦੀ ਬਿਮਾਰ ਹੈ, ਡਾਕਟਰ ਨੇ ਜਵਾਬ ਦਿੱਤਾ ਹੈ ਤੇ ਆਖਦਾ ਹੈ ਆਪਰੇਸ਼ਨ ਕਰਵਾ ਲਓ ਜੇਕਰ ਕਰਵਾ ਸਕਦੇ ਹੋ ਤਾਂ, ਦਵਾਈ ਖਾਣ ਨਾਲ ਕੁਝ ਵੀ ਨਹੀਂ ਬਣਨਾ। ਬਲਵੀਰੋ ਦੇ ਦਿਲ ਵਿੱਚ ਨੁਕਸ ਸੀ ਤੇ ਡਾਕਟਰ ਨੇ ਆਪਰੇਸ਼ਨ ਹੀ ਕਰਾਉਣ ਲਈ ਕਿਹਾ ਸੀ। ਉਹਦੇ ਤੇ ਬਹੁਤ ਜ਼ਿਆਦਾ ਪੈਸੇ ਖਰਚ ਹੋਣੇ ਸਨ, ਪਰ ਬਲਵੀਰੋ ਕੋਲ ਕੋਈ ਪੈਸਾ ਨਹੀਂ ਸੀ। ਬਲਵੀਰੋ ਦਾ ਮੁੰਡਾ ਕੋਈ ਕੰਮ ਨਹੀਂ ਸੀ ਕਰਦਾ, ਸਾਰਾ ਦਿਨ ਨਸ਼ਾ ਪੱਤਾ ਕਰ ਅੰਦਰ ਵੜਿਆ ਗਾਣੇ ਹੀ ਸੁਣਦਾ ਰਹਿੰਦਾ ਸੀ। ਬਲਵੀਰੋ ਨੇ ਇੱਕ ਮੱਝ ਰੱਖੀ ਹੋਈ ਸੀ। ਬਲਵੀਰੋ ਤੇ ਉਹਦੀ ਨੂੰਹ ਭੋਲੀ ਦੁੱਧ ਵੇਚ ਕੇ ਗੁਜ਼ਾਰਾ ਕਰਦੀਆਂ ਸਨ। ਬਲਵੀਰੋ ਨੇ ਆਂਢ-ਗੁਆਂਢ ਤੋਂ ਵੀ ਬਹੁਤ ਸਾਰੇ ਪੈਸੇ ਉਧਾਰੇ ਫੜੇ ਹੋਏ ਸਨ। ਬਲਵੀਰੋ ਦੀ ਨੂੰਹ ਆਖਦੀ ਕਿ ਸੱਚ ਇੱਕ ਗੱਲ ਹੋਰ ਹੈ ਮੰਮੀ, ਭੂਆ ਦਾ ਫੋਨ ਆਇਆ ਸੀ, ਆਪਣੀ ਨੂੰਹ ਨੂੰ ਲੈ ਕੇ ਆਉਣਾ ਉਹਨੇ ਕੱਲ੍ਹ ਨੂੰ। ਇਹੋ ਸੁਣ ਬਲਵੀਰੋ ਨੂੰ ਹੋਰ ਟੈਨਸ਼ਨ ਜਿਹੀ ਹੋ ਗਈ। ਹੁਣ ਵਹੁਟੀ ਨੇ ਪਹਿਲੀ ਵਾਰ ਆਉਣਾ ਤੇ ਉਹਨੂੰ ਸ਼ਗਨ ਵੀ ਦੇਣਾ, ਇੱਕ ਪੈਸਾ ਵੀ ਨਹੀਂ ਮੇਰੇ ਕੋਲ। ਬਲਵੀਰੋ ਦੇ ਦਿਲ ਦਾ ਦਰਦ ਹੋਰ ਵਧ ਗਿਆ ਇਹੋ ਸਭ ਸੁਣ ਕੇ। ਬਲਵੀਰੋ ਆਖਦੀ, ਭੋਲੀ, ਮੈਂ ਜੀਤੇ ਦੇ ਘਰ ਜਾ ਕੇ ਦੇਖਦੀ ਹਾਂ, ਆ ਕੇ ਕੋਈ ਪੈਸਾ ਮਿਲ ਗਿਆ ਤਾਂ ਉਹਦੇ ਕੋਲੋਂ ਲੈ ਕੇ ਆਉਣੀ ਹਾਂ। ਇੱਕ ਉਹੀ ਹੈ ਜਿਹੜੀ ਔਖੇ ਵੇਲੇ ਕੰਮ ਸਾਰਦੀ ਹੈ ਮੇਰਾ। ਉਹਦੇ ਕੋਲੋਂ ਇੰਨੇ ਪੈਸੇ ਫੜੇ ਐ, ਵਿਚਾਰੀ ਨੇ ਕਦੇ ਹਿਸਾਬ ਨਹੀਂ ਮੰਗਿਆ। ਮੈਨੂੰ ਤਾਂ ਸ਼ਰਮ ਜਿਹੀ ਆਉਂਦੀ ਹੈ ਵਾਰ-ਵਾਰ ਉਹਦੇ ਕੋਲੋਂ ਪੈਸੇ ਮੰਗਣ ਜਾਣ ਤੋਂ। ਜੀਤੋ ਸਰੀਕੇ ਵਿੱਚੋਂ ਬਲਵੀਰੋ ਦੀ ਜਠਾਣੀ ਲੱਗਦੀ ਸੀ। ਬਲਵੀਰੋ ਉੱਠ ਕੇ ਜੀਤੋ ਦੇ ਘਰ ਜਾਣ ਲੱਗਦੀ ਹੈ ਤੇ ਭੋਲੀ ਆਖਦੀ ਹੈ, ਮੰਮੀ, ਸ਼ਾਮ ਨੂੰ ਚਲੀ ਜਾਵੀਂ, ਅਜੇ ਤਾਂ ਸਿਖਰ ਦੁਪਹਿਰਾ ਹੈ। ਭੋਲੀ, ਤੈਨੂੰ ਤੇ ਪਤਾ ਹੈ ਜਦੋਂ ਮੈਨੂੰ ਟੈਨਸ਼ਨ ਜਿਹੀ ਹੋ ਜਾਵੇ ਫਿਰ ਚੈਨ ਨਹੀਂ ਆਉਂਦਾ ਮੈਨੂੰ। ਹੁਣ ਪੈਸੇ ਦਾ ਪ੍ਰਬੰਧ ਹੋ ਜਾਵੇ ਤਾਂ ਠੀਕ ਹੈ। ਚੱਲ ਚੰਗਾ ਹੈ ਫਿਰ, ਜਾ ਆ। ਬਲਵੀਰੋ ਜੀਤੋ ਦੇ ਘਰ ਜਾਂਦੀ ਹੈ। ਜੀਤੋ ਬਰਾਂਡੇ ਵਿੱਚ ਹੀ ਮੰਜਾ ਡਾਹ ਕੇ ਪਈ ਹੋਈ ਸੀ। ਬਲਵੀਰੋ ਨੂੰ ਆਉਂਦੀ ਦੇਖ ਕੇ ਜੀਤੋ ਉੱਠ ਮੰਜੇ ਤੇ ਬੈਠ ਗਈ ਤੇ ਆਖਦੀ ਹੈ, ਆ ਜਾ ਬਲਵੀਰੋ।
ਬਲਬੀਰੋ ਮੰਜੇ 'ਤੇ ਬੈਠ ਗਈ ਤੇ ਜੀਤੋ ਉਹਦਾ ਹਾਲ-ਚਾਲ ਪੁੱਛਣ ਲੱਗੀ। ਬਲਬੀਰੋ ਆਖਦੀ ਹੈ ਕਿ ਦਰਦ ਨਹੀਂ ਹਟਦਾ ਹੁਣ। ਇੱਕ ਇਹੋ ਰਿਸ਼ਤੇਦਾਰੀਆਂ ਵੀ ਨਿਭਾਉਣੀਆਂ ਪੈਂਦੀਆਂ। ਕੱਲ੍ਹ ਨੂੰ ਜੀਤੇ ਦੀ ਭੂਆ ਨੇ ਆਉਣਾ ਆਪਣੀ ਨੂੰਹ ਨੂੰ ਲੈ ਕੇ। ਮੈਂ ਇਸ ਲਈ ਆਈ ਹਾਂ ਤੇਰੇ ਵੱਲ, ਜੇਕਰ ਥੋੜ੍ਹੇ ਜਿਹੇ ਪੈਸੇ ਮਿਲ ਜਾਂਦੇ ਤਾਂ। ਬਲਬੀਰੋ ਨੇ ਕਿਹਾ, ਭੈਣੇ, ਮੈਂ ਬਹੁਤ ਸ਼ਰਮਿੰਦੀ ਹਾਂ, ਤੇਰੇ ਪਹਿਲੇ ਪੈਸੇ ਵੀ ਨਹੀਂ ਮੋੜ ਸਕੀ ਮੈਂ। ਮੈਂ ਹੋਰ ਮੰਗਣ ਆ ਗਈ ਹਾਂ। ਹੁਣ ਜੀਤੋ ਭੈਣ ਜੀ, ਤੁਸੀਂ ਮੇਰੇ ਕੋਲੋਂ ਮੱਝ ਦਾ ਦੁੱਧ ਲੈ ਲਿਆ ਕਰੋ। ਜੀਤੋ ਆਖਦੀ ਹੈ ਕਿ ਬਲਬੀਰੋ, ਕੋਈ ਨਹੀਂ, ਜਦੋਂ ਲੋੜ ਹੋਈ ਤਾਂ ਮੈਂ ਲੈ ਲਊਂ। ਜੀਤੋ ਨੇ ਅੰਦਰ ਜਾ ਕੇ ਆਪਣੇ ਪਰਸ ਵਿੱਚੋਂ ਪੈਸੇ ਕੱਢ ਕੇ ਬਲਬੀਰੋ ਨੂੰ ਦੇ ਦਿੱਤੇ ਤੇ ਆਖਿਆ ਕਿ ਬਲਬੀਰੋ, ਜੀਤੇ ਨੂੰ ਹੁਣ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਹੈ। ਸੁੱਖ ਨਾਲ ਪਰਿਵਾਰ ਵਾਲਾ ਹੈ, ਇੱਕ ਧੀ ਦਾ ਬਾਪ ਵੀ ਹੈ। ਮੈਂ ਤਾਂ ਬਥੇਰਾ ਆਖਦੀ ਹਾਂ ਉਹਨੂੰ, ਪਰ ਮੇਰੀ ਗੱਲ ਨਹੀਂ ਸੁਣਦਾ ਤੇ ਨਾ ਹੀ ਭੋਲੀ ਦੀ ਸੁਣਦਾ। ਸਾਨੂੰ ਤੇ ਮਾਰਨ ਨੂੰ ਪੈਂਦਾ ਜਦੋਂ ਕੁਝ ਕਹੀਏ। ਇੰਨੇ ਨੂੰ ਜੀਤੇ ਦੀ ਧੀ ਮੰਨਤ ਆ ਗਈ ਸਕੂਟੀ 'ਤੇ। ਮੰਨਤ ਨੂੰ ਥੋੜ੍ਹੇ ਦਿਨ ਹੀ ਹੋਏ ਸੀ ਸਕੂਲ ਵਿੱਚ ਟੀਚਰ ਦੀ ਨੌਕਰੀ ਮਿਲੀ ਨੂੰ। ਮੰਨਤ ਨੇੜਲੇ ਪਿੰਡ ਬੱਸੀ ਜਾਂਦੀ ਸੀ ਪੜ੍ਹਾਉਣ ਲਈ। ਮੰਨਤ ਨੇ ਆਉਂਦੀ ਨੇ ਹੀ ਬਲਬੀਰੋ ਦਾ ਹਾਲ-ਚਾਲ ਪੁੱਛਿਆ ਤੇ ਆਪਣੀਆਂ ਗੱਲਾਂ ਸੁਣਾਉਣ ਲੱਗੀ। ਮੰਨਤ ਆਖਦੀ ਹੈ ਕਿ ਅੱਜ-ਕੱਲ੍ਹ ਤੇ ਦੁਪਹਿਰੇ ਰਸਤੇ ਵੀ ਸੁੰਨਸਾਨ ਜਿਹੇ ਹੁੰਦੇ ਹਨ। ਅੱਜ ਚੋਰਾਂ ਨੇ ਦੁਪਹਿਰ ਨੂੰ ਇੱਕ ਆਦਮੀ ਨੂੰ ਘੇਰ ਲਿਆ ਸੜਕ 'ਤੇ ਅਤੇ ਉਹਦਾ ਮੋਟਰਸਾਈਕਲ ਤੇ ਪੈਸੇ ਖੋਹ ਲਏ। ਮੈਨੂੰ ਤੇ ਬੜਾ ਹੀ ਡਰ ਲੱਗਦਾ ਆਉਣ ਲੱਗੇ। ਸਵੇਰ ਨੂੰ ਤੇ ਲੋਕੀਂ ਜਾਂਦੇ ਐ ਰਸਤੇ ਵਿੱਚ, ਦੁਪਹਿਰ ਵੇਲੇ ਕੋਈ ਵੀ ਨਹੀਂ ਹੁੰਦਾ। ਜੀਤੋ: ਭਲਾ ਚੋਰਾਂ ਦਾ ਕੋਈ ਪਤਾ ਥਹੁ ਲੱਗਾ ਕਿ ਨਹੀਂ ਕੌਣ ਸੀ? ਲੱਗ ਜਾਣਾ ਪਤਾ। ਬੱਸੀ ਪਿੰਡ ਵਿੱਚ ਵੜਦੇ ਸਾਰ ਹੀ ਇੱਕ ਬਾਗੀ ਨਾਮ ਦੇ ਬੰਦੇ ਦੀ ਕੋਠੀ ਹੈ। ਉਹ ਕੈਨੇਡਾ ਰਹਿੰਦਾ ਹੈ। ਅੱਜ-ਕੱਲ੍ਹ ਇੱਥੇ ਆਇਆ ਹੋਇਆ ਹੈ। ਉਹਨੇ ਆਪਣੇ ਕੈਮਰੇ 'ਚ ਦੇਖਿਆ, ਆਖਦਾ ਲੱਗ ਜਾਊ ਪਤਾ ਕਿ ਕੌਣ ਹੈ। ਬਾਗੀ ਦਾ ਨਾਮ ਸੁਣ ਬਲਬੀਰੋ ਨੂੰ ਗਰਮੀ ਵਿੱਚ ਵੀ ਕੰਬਣੀ ਛਿੜ ਗਈ। ਬਲਬੀਰੋ ਆਖਦੀ ਹੈ ਕਿ ਮੰਨਤ, ਉਹ ਬਾਗੀ ਇੱਥੇ ਆਇਆ ਹੋਇਆ? ਚਾਚੀ, ਤੁਸੀਂ ਠੀਕ ਤੇ ਹੋ? ਪਾਣੀ ਲਿਆਵਾਂ? ਮੰਨਤ ਨੇ ਬਲਬੀਰੋ ਨੂੰ ਪਾਣੀ ਪਿਲਾਇਆ ਤੇ ਪੁੱਛਣ ਲੱਗੀ, ਤੁਸੀਂ ਬਾਗੀ ਅੰਕਲ ਨੂੰ ਜਾਣਦੇ ਹੋ? ਹਾਂ, ਮੈਂ ਜਾਣਦੀ ਹਾਂ। ਕਿਵੇਂ ਜਾਣਦੇ ਹੋ ਤੁਸੀਂ? ਉਹ ਮੇਰੇ ਨਾਲ ਹੀ ਪੜ੍ਹਦਾ ਹੁੰਦਾ ਸੀ। ਤੁਸੀਂ ਪੜ੍ਹੇ ਲਿਖੇ ਹੋ ਚਾਚੀ? ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀਗਾ। ਹਾਂ ਧੀਏ, ਤੇਰੀ ਚਾਚੀ 12ਵੀਂ ਤੱਕ ਪੜ੍ਹੀ ਹੈ। ਫਿਰ ਕੋਈ ਕੋਰਸ ਜਿਹਾ ਵੀ ਕਰਦੀ ਸੀ। ਇਹੋ ਤੇ ਇੱਥੇ ਆ ਕੇ ਰੁਲ ਗਈ ਹੈ ਵਿਚਾਰੀ।
ਬਲਬੀਰੋ ਆਪਣੇ ਘਰ ਚਲੀ ਗਈ। ਘਰ ਜਾ ਕੇ ਮੰਜੇ 'ਤੇ ਡਿੱਗਣ ਲੱਗੀ। ਭੋਲੀ ਪੁੱਛਦੀ ਹੈ, ਮੰਮੀ, ਕੀ ਗੱਲ ਹੋ ਗਈ? ਜੀਤੋ ਤਾਈ ਨੇ ਪੈਸਿਆਂ ਨੂੰ ਜਵਾਬ ਦੇ ਦਿੱਤਾ? ਨਾ, ਉਹਨੇ ਵਿਚਾਰੀ ਨੇ ਕਾਹਨੂੰ ਜਵਾਬ ਦੇਣਾ ਹੈ? ਪੈਸੇ ਤੇ ਚੁੰਨੀ ਦੇ ਲੜ ਬੰਨ੍ਹੇ ਹੋਏ ਐ ਮੈਂ। ਮੰਮੀ, ਤੇਰੀ ਸਿਹਤ ਠੀਕ ਨਹੀਂ ਲੱਗਦੀ। ਤੂੰ ਚੱਲ ਅੰਦਰ ਪੱਖੇ ਥੱਲੇ ਲੰਮੀ ਪੈ ਜਾ। ਇੱਥੇ ਜਾਮਣ ਦੀ ਬਥੇਰੀ ਸੰਘਣੀ ਛਾਂ ਹੈ, ਇੱਥੇ ਹੀ ਲੰਮੀ ਪੈ ਜਾਂਦੀ ਹਾਂ। ਐਵੇਂ ਪੱਖਾ ਨਹੀਂ ਚਲਾਉਣਾ ਪਊਗਾ, ਬਿਜਲੀ ਦਾ ਵੀ ਬਿੱਲ ਬਹੁਤ ਆ ਜਾਂਦਾ ਹੈ। ਭੋਲੀ ਵੀ ਬਾਹਰ ਹੀ ਜਾਮਣ ਦੀ ਛਾਵੇਂ ਹੀ ਆਪਣੀ ਧੀ ਸੀਰਤ ਨੂੰ ਪੜ੍ਹਾ ਰਹੀ ਸੀ। ਭੋਲੀ ਆਖਦੀ, ਮੰਮੀ, ਅਸੀਂ ਕਿੰਨੇ ਸਰਫੇ ਕਰਦੀਆਂ ਦੋਨੋਂ ਜਣੀਆਂ, ਤੇ ਉਹ ਜਿਹੜਾ ਅੰਦਰ ਪੱਖਾ ਚਲਾ ਕੇ ਸੁੱਤਾ ਪਿਆ ਤੇ ਹਰ ਵੇਲੇ ਸਪੀਕਰ ਲਗਾਈ ਰੱਖਦਾ ਹੈ, ਉਹ ਨਹੀਂ ਸਮਝਦਾ। ਇਹੋ ਸਭ ਕੁਝ ਵਿਹਲੜ ਕਿਸੇ ਥਾਂ ਦਾ। ਭੋਲੀ ਬੋਲੀ ਜਾ ਰਹੀ ਸੀ, ਪਰ ਬਲਬੀਰੋ ਦਾ ਧਿਆਨ ਉਹਦੀਆਂ ਗੱਲਾਂ ਵਿੱਚ ਨਹੀਂ ਸੀ। ਉਹਨੂੰ ਤੇ ਵਾਰ-ਵਾਰ ਬਾਗੀ ਦੀ ਯਾਦ ਆ ਰਹੀ ਸੀ। ਜਦੋਂ ਦਾ ਮੰਨਤ ਨੇ ਬਾਗੀ ਦਾ ਜ਼ਿਕਰ ਕੀਤਾ ਸੀ, ਉਹਦਾ ਦਿਲ ਕਾਹਲਾ ਜਿਹਾ ਪਈ ਜਾਂਦਾ ਸੀ ਕਿ ਮੰਨਤ ਕੋਲੋਂ ਬਾਗੀ ਬਾਰੇ ਹੋਰ ਕਿਵੇਂ ਜਾਣੇ। ਬਲਬੀਰੋ ਨੇ ਆਪਣੀ ਜਠਾਣੀ ਜੀਤੋ ਤੋਂ ਸ਼ਰਮਿੰਦਗੀ ਨੇ ਉਹਦੇ ਸਾਹਮਣੇ ਬਹੁਤਾ ਨਹੀਂ ਸੀ ਪੁੱਛਿਆ ਬਾਗੀ ਬਾਰੇ, ਪਰ ਉਹ ਹੋਰ ਜਾਣਨਾ ਚਾਹੁੰਦੀ ਸੀ। ਬਲਬੀਰੋ ਸੋਚਣ ਲੱਗੀ ਕਿ ਮੈਂ ਸ਼ਾਮ ਨੂੰ ਸੀਰਤ ਨੂੰ ਮੰਨਤ ਕੋਲ ਪੜ੍ਹਨ ਨੂੰ ਛੱਡਣ ਜਾਂਦੀ ਹਾਂ, ਫਿਰ ਮੰਨਤ ਕੋਲੋਂ ਪੁੱਛਦੀ ਹਾਂ ਬਾਗੀ ਬਾਰੇ। ਭੋਲੀ, ਜਾ ਚਾਹ ਹੀ ਬਣਾ ਲਿਆ ਜਾ ਕੇ। ਮੰਮੀ, ਇੰਨੀ ਜਲਦੀ? ਅਜੇ ਤਾਂ 4 ਨਹੀਂ ਵੱਜੇ। ਚੱਲ ਕੋਈ ਨਾ, ਮੇਰਾ ਤਾਂ ਸਿਰ ਜਿਹਾ ਦੁਖਦਾ ਸੀ, ਇਸ ਲਈ ਆਖਿਆ। ਬਣਾ ਲਿਆਉਂਦੀ ਹਾਂ ਮੰਮੀ, ਇਹੋ ਸੀਰਤ ਨੂੰ ਥੋੜ੍ਹਾ ਜਿਹਾ ਕੰਮ ਕਰਾ ਦੇਵਾਂ। ਇਹਨੂੰ ਮੈਂ ਮੰਨਤ ਕੋਲ ਲੈ ਜਾਊਂ ਸ਼ਾਮ ਨੂੰ, ਉਹ ਕਰਵਾ ਦਊ ਕੰਮ ਇਹਨੂੰ। ਮੰਨਤ ਤੇ ਆਪ ਹੀ ਆਖਦੀ ਹੁੰਦੀ ਹੈ, ਸੀਰਤ ਨੂੰ ਮੇਰੇ ਕੋਲ ਭੇਜ ਦਿਆ ਕਰੋ ਪੜ੍ਹਨ ਲਈ। ਉਹ ਤੇ ਠੀਕ ਹੈ ਮੰਮੀ, ਪਰ ਉਹਨਾਂ ਨੇ ਵੀ ਆਪਣੇ ਕੰਮ ਕਾਰ ਕਰਨੇ ਹੁੰਦੇ ਆ। ਸੀਰਤ ਮੰਨਤ ਕੋਲ ਪੜ੍ਹਨ ਜਾਣ ਦੀ ਗੱਲ ਸੁਣ ਕੇ ਖੁਸ਼ ਹੋ ਗਈ ਸੀ। ਸੀਰਤ ਆਖਦੀ ਹੈ ਕਿ ਮੈਂ ਭੂਆ ਕੋਲੋਂ ਹੀ ਪੜ੍ਹਨਾ ਹੈ। ਉਹ ਟੌਫੀ ਵੀ ਦਿੰਦੇ ਆ ਮੈਨੂੰ ਖਾਣ ਨੂੰ ਤੇ ਪਿਆਰ ਵੀ ਬਹੁਤ ਕਰਦੇ ਨੇ। ਤੁਸੀਂ ਤੋਂ ਕੁੱਟਦੇ ਹੋ ਮੰਮੀ ਮੈਨੂੰ। ਚੱਲ ਠੀਕ ਹੈ, ਚਲੇ ਜਾਈਂ ਭੂਆ ਕੋਲ। ਭੋਲੀ ਚਾਹ ਬਣਾਉਣ ਲੱਗ ਪਈ। ਭੋਲੀ ਨੇ ਚਾਹ ਬਣਾ ਕੇ ਬਲਬੀਰੋ ਨੂੰ ਦੇ ਦਿੱਤੀ ਤੇ ਨਾਲ ਹੀ ਉਸਨੂੰ ਸਵੇਰ ਦੀ ਬਣੀ ਰੋਟੀ ਅੰਬ ਦਾ ਅਚਾਰ ਰੱਖ ਕੇ ਨਾਲ ਹੀ ਫੜਾ ਦਿੱਤੀ। ਭੋਲੀ ਆਪਣੇ ਘਰ ਵਾਲੀ ਜੀਤ ਨੂੰ ਅੰਦਰ ਚਾਹ ਫੜਾਉਣ ਚਲੀ ਗਈ। ਜੀਤਾ ਘੂਕ ਸੁੱਤਾ ਪਿਆ ਸੀ। ਗਾਣੇ ਪੂਰੇ ਜ਼ੋਰਾਂ ਨਾਲ ਚੱਲ ਰਹੇ ਸੀ। ਭੋਲੀ ਨੇ ਚਾਹ ਦਾ ਗਲਾਸ ਮੇਜ਼ 'ਤੇ ਰੱਖ ਦਿੱਤਾ ਤੇ ਗਾਣੇ ਬੰਦ ਕਰ ਦਿੱਤੇ। ਜੀਤਾ ਉੱਠ ਕੇ ਬੈਠ ਗਿਆ ਤੇ ਭੋਲੀ ਨੂੰ ਆਖਦਾ, ਕੀ ਗੱਲ, ਗਾਣੇ ਕਿਉਂ ਬੰਦ ਕੀਤੇ?
ਤੂੰ ਤੇ ਸੁੱਤਾ ਪਿਆ ਸੀ। ਇਹੋ ਗਾਣੇ ਕੌਣ ਸੁਣਦਾ? ਸਾਡਾ ਤਾਂ ਸਿਰ ਦੁਖਣ ਲੱਗ ਜਾਂਦਾ ਸਾਰਾ ਦਿਨ। ਚੱਲ ਉੱਠ ਕੇ ਮੂੰਹ ਧੋ ਲੈ ਤੇ ਚਾਹ ਪੀ ਲੈ। ਰੋਟੀ ਲਿਆਵਾਂ ਤੇਰੇ ਲਈ? ਰੋਟੀ ਤੇ ਏਦਾਂ ਪੁੱਛਦੀ ਜਿੱਦਾਂ ਮੁਰਗਾ ਧਰਿਆ ਹੋਵੇ। ਲਿਆਉਣੀ ਉਹੀ ਸੁੱਕੀ ਜਿਹੀ ਰੋਟੀ ਐ। ਮੁਰਗਾ ਵੀ ਧਰ ਲਵਾਂ ਜੇਕਰ ਤੂੰ ਚੱਜ ਦਾ ਹੋਵੇਂ। ਸਾਰਾ ਦਿਨ ਮੰਜੇ ਹੀ ਤੋੜਦਾ ਰਹਿੰਦਾ ਵਿਹਲਾ। ਮਾਰੂ ਇੱਕ ਚਪੇੜ ਰੱਖ ਕੇ, ਦਫਾ ਹੋ ਜਾ ਇੱਥੋਂ, ਬਕਵਾਸ ਕਰਦੀ ਫਿਰਦੀ ਐ। ਭੋਲੀ ਵੀ ਬਾਹਰ ਆ ਕੇ ਬਲਬੀਰੋ ਕੋਲ ਬੈਠ ਗਈ ਤੇ ਚਾਹ ਦੇ ਨਾਲ ਰੋਟੀ ਖਾਣ ਲੱਗ ਪਈ। ਤੇ ਰੋਟੀ ਖਾ ਕੇ ਸੀਰਤ ਨੂੰ ਤਾਜ਼ੀ ਰੋਟੀ ਬਣਾ ਕੇ ਖਵਾਈ ਤੇ ਭੋਲੀ ਆਖਦੀ ਹੈ, ਅੱਜ ਤੇ ਗਰਮੀ ਬਹੁਤ ਜ਼ਿਆਦਾ ਹੈ, ਮੈਂ ਚਾਹ ਪੀ ਕੇ ਮੱਝਾਂ ਹੀ ਨਵ੍ਹਾ ਦੇਵਾਂ। ਭੋਲੀ ਮੱਝਾਂ ਨਵ੍ਹਾਉਣ ਲੱਗ ਪਈ ਤੇ ਬਲਬੀਰੋ ਵੀ ਉੱਠ ਸਬਜ਼ੀ ਕੱਟਣ ਲੱਗ ਪਈ। ਭੋਲੀ ਨੂੰ ਆਖਦੀ ਹੈ ਕਿ ਸਬਜ਼ੀ ਬਣਾ ਲਈ, ਮੈਂ ਕੱਟ ਕੇ ਰੱਖ ਦਿੱਤੀ ਹੈ, ਹੁਣ ਮੈਂ ਸੀਰਤ ਨੂੰ ਲੈ ਕੇ ਮੰਨਤ ਕੋਲ ਜਾ ਰਹੀ ਹਾਂ। ਸੀਰਤ ਨੇ ਆਪਣੀ ਕਿਤਾਬ ਚੁੱਕੀ ਤੇ ਦੋਨੋਂ ਮੰਨਤ ਦੇ ਘਰੇ ਚਲੀਆਂ ਗਈਆਂ। ਸੀਰਤ ਦੌੜ ਕੇ ਮੰਨਤ ਨੂੰ ਚਿਪਕ ਗਈ ਤੇ ਮੰਨਤ ਆਖਦੀ ਹੈ ਕਿ ਪਹਿਲਾਂ ABC ਲਿਖ ਕੇ ਦਿਖਾ, ਫੇਰ ਟੌਫੀ ਮਿਲੂ। ਸੀਰਤ ਲਿਖਣ ਬੈਠ ਗਈ। ਬਲਬੀਰੋ ਦੇਖਦੀ ਹੈ ਕਿ ਜੀਤੋ ਤੇ ਚੌਂਕੇ ਵਿੱਚ ਕੰਮ ਕਰਨ ਲੱਗੀ ਹੋਈ ਹੈ। ਉਹ ਮੌਕਾ ਦੇਖ ਕੇ ਮੰਨਤ ਨੂੰ ਪੁੱਛਣ ਲੱਗੀ, ਪੁੱਤ, ਉਹ ਬਾਗੀ ਦੇ ਪਰਿਵਾਰ ਵਿੱਚ ਹੋਰ ਕੌਣ-ਕੌਣ ਹੈ? ਮੰਨਤ, ਅੱਛਾ, ਉਹ ਜਿਹੜੇ ਤੁਹਾਡੇ ਨਾਲ ਪੜ੍ਹਦੇ ਸੀ, ਉਹ ਤੇ ਬਹੁਤ ਚੰਗੇ ਹਨ। ਉਹਨਾਂ ਦੇ ਹੁਣ ਜੌੜੇ ਕੁੜੀ ਮੁੰਡਾ ਹੋਇਆ। ਸਾਰੇ ਪਿੰਡ ਨੂੰ ਪਾਰਟੀ ਕੀਤੀ ਤੇ ਸਕੂਲ ਨੂੰ ਵੀ ਬਹੁਤ ਦਾਨ ਦਿੱਤਾ ਉਹਨਾਂ ਨੇ। ਬਲਬੀਰੋ ਆਖਦੀ ਹੈ ਕਿ ਉਹਦੇ ਪੋਤਾ ਪੋਤਰੀ ਹੋਏ ਹੋਣੇ ਐ। ਨਹੀਂ, ਉਹਨਾਂ ਦੇ ਆਪਣੇ ਹੀ ਬੱਚੇ ਹੋਏ ਐ। ਪਰ ਉਹ ਤਾਂ ਮੇਰੀ ਉਮਰ ਦਾ। ਮੰਨਤ, ਉਹਨਾਂ ਨੂੰ ਰੱਬ ਨੇ ਬਹੁਤ ਦੇਰ ਬਾਅਦ ਦਿੱਤੇ ਆ ਬੱਚੇ। ਕੈਨੇਡਾ ਵਿੱਚੋਂ ਆ ਕੇ ਇੱਥੇ ਹੀ ਇਲਾਜ ਕਰਵਾਇਆ ਸੀ ਉਹਨਾਂ ਨੇ ਆਪਣੀ ਘਰਵਾਲੀ ਦਾ ਤੇ ਹੁਣ ਇਸ ਲਈ ਇੱਧਰ ਹੀ ਨੇ। ਇੰਨੇ ਨੂੰ ਜੀਤੋ ਆ ਗਈ ਤੇ ਬਲਬੀਰੋ ਹੋਰ ਗੱਲਾਂ ਕਰਨ ਲੱਗ ਪਈ। ਬਲਬੀਰੋ ਸੀਰਤ ਨੂੰ ਲੈ ਕੇ ਘਰ ਚਲੀ ਗਈ ਤੇ ਮੰਨਤ ਬੈਠੀ ਸੋਚਣ ਲੱਗੀ ਕਿ ਚਾਚੀ ਬਾਰ-ਬਾਰ ਬਾਗੀ ਅੰਕਲ ਬਾਰੇ ਕਿਉਂ ਪੁੱਛ ਰਹੀ ਹੈ, ਜ਼ਰੂਰ ਕੋਈ ਗੱਲ ਤਾਂ ਜ਼ਰੂਰ ਹੈ। ਮੰਨਤ ਉੱਠ ਬਲਬੀਰੋ ਦੇ ਘਰ ਚਲੀ ਗਈ। ਬਲਬੀਰੋ ਮੰਜੇ ਤੇ ਲੰਮੀ ਪਈ ਸੀ ਤੇ ਮੰਨਤ ਆਖਦੀ ਹੈ ਕਿ ਚਾਚੀ, ਇੱਕ ਗੱਲ ਪੁੱਛਣੀ ਸੀ। ਹਾਂ, ਪੁੱਛ ਮੰਨਤ ਬੇਟਾ। ਚਾਚੀ, ਮੈਨੂੰ ਇੰਜ ਲੱਗਦਾ ਹੈ ਕਿ ਬਾਗੀ ਅੰਕਲ ਨਾਲ ਤੁਹਾਡਾ ਕੋਈ ਦਿਲ ਦਾ ਰਿਸ਼ਤਾ ਸੀ, ਐਵੇਂ ਨਹੀਂ ਤੁਸੀਂ ਉਸ ਬਾਰੇ ਬਾਰ-ਬਾਰ ਪੁੱਛਦੇ। ਇੰਨਾ ਸੁਣ ਬਲਬੀਰੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਆਖਦੀ ਹੈ ਕਿ ਪਿਆਰ ਕਰਦੀ ਸੀ ਮੈਂ ਉਸ ਨੂੰ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਕੱਲ੍ਹ ਵਾਲੇ ਭਾਗ ਵਿੱਚ ਤੁਸੀਂ ਸੁਣਨਾ ਵੀ ਅੱਗੇ ਦੀ ਕਹਾਣੀ ਕੀ ਹੈ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ।